ਮੇਰਾ ਇੱਕੋ ਹੀ ਡਰ ਆ। ਓ ਮਾਈ ਗੋਡ। ਤੇ
ਹੁਣ ਵਲੋਗਿੰਗ ਕਰੋ, ਇੱਥੇ ਬੈਠੋ, ਹੁਣ ਕਰੋ ਵਲੋਗਿੰਗ ਅੱਗੇ ਨੂੰ।
ਵਾਹਿਗੁਰੂ। ਲਓ ਜੀ।
ਅੱਛਾ ਅੱਛਾ।
ਤੇ ਮੈਂ ਖੜਾ ਤਾਂ ਹੋ ਸਕਦਾ ਨਾ, ਕੋਈ ਦਿੱਕਤ ਤਾਂ ਨਹੀਂ ਹੈ?
ਬਿਲਕੁਲ ਸਟੇਬਲ ਹੈ ਸਰ, ਉਹ ਦੂਜੀ boat ਹੁੰਦੀ ਹੈ।
ਨਾਲੇ ਹੁਣ ਤੁਸੀਂ ਇਹ ਪਾ ਲਈ ਨਾ, ਤੁਸੀਂ ਛਾਲ ਵੀ ਮਾਰ ਸਕਦੇ।
ਉਹ ਪਲੀਜ਼ ਭਾਜੀ, ਕਾਹਤੇ ਡਰਾਉਂਦੇ ਆ? ਆ ਫੜੋ ਜਰਾ। ਤੇ ਮੈਂ ਵੀ ਚਲਾ ਸਕਦਾ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓ ਮਾਈ ਗੋਡ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਤੁਹਾਡਾ ਆਪਣਾ, ਸੌਰੀ, ਡਰ ਲੱਗਦਾ ਥੋੜਾ ਜਿਹਾ, ਹਰਪਾਲ ਸਿੰਘ Great Telecast ਤੋਂ। ਦੇਖੋ, ਗੱਲ ਦੇ ਵਿੱਚ ਥੋੜਾ ਥੋੜਾ ਤੇ ਲੈ ਕੇ ਆਇਆ ਤੁਹਾਡਾ ਉਹੀ favourite show, Road Show with Harpal. ਵੈਸੇ ਅੱਜ ਅਸੀਂ ਹੈਗੇ ਆ ਰੋਡ ਤੇ ਨਹੀਂ ਹੈਗੇ, ਤੇ ਗੌਰਵ ਦੀਆਂ ਮਿਹਰਬਾਨੀਆਂ, ਅਸੀਂ boat ਦੇ ਵਿੱਚ ਆ ਤੇ ਇੱਥੇ ਸਾਨੂੰ ਭਾਜੀ ਮਿਲੇ ਆ ਹੁਸ਼ਿਆਰਪੁਰ ਤੋਂ। ਬੈਠੋ ਭਾਜੀ।
ਹਾਂਜੀ।
ਦੀ ਬਦੌਲਤ ਤੇ ਗੌਰਵ ਦੀਆਂ ਮਿਹਰਬਾਨੀਆਂ ਸਦਕਾ ਅੱਜ ਮੈਂ ਪਹਿਲੀ ਵਾਰੀ ਬੋਟਿੰਗ ਕਰਨ ਲੱਗਾ ਆ ਤੇ ਕਰਦੇ ਆ ਗੱਲਬਾਤ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਗੌਰਵ? ਆਜੋ, ਲਾਗੇ ਆਜੋ।
ਬਹੁਤ ਵਧੀਆ।
ਨਹੀਂ ਹੈ ਨਹੀਂ, ਬੜੀ ਥੋੜਾ ਹੀ ਆ। ਤੁਸੀਂ ਮੇਰਾ ਫੇਸ ਦੇਖ ਸਕਦੇ ਆ, ਅੱਗੇ ਪੁਰਾਣੀਆਂ ਵੀਡੀਓਜ਼ ਕਿੱਦਾਂ ਦਾ ਹੁੰਦਾ ਤੇ ਅੱਜ ਕਿੰਨਾ ਸਮਾਈਲੀ ਆ।
ਸਭ ਆਪਾਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਬਹੁਤ ਬਲੈਸਡ ਆ ਕਿ ਆਪਾਂ ਬੜੇ ਵਧੀਆ ਸ਼ਹਿਰ 'ਚ ਰਹਿੰਦੇ ਆ।
ਜੀ।
ਸਾਡੇ ਘਰ ਤੋਂ ਹਾਰਡਲੀ ਅੱਧੇ ਘੰਟੇ ਦੇ ਰਸਤੇ ਤੇ ਦੇਖੋ ਇੰਨਾ ਵਧੀਆ ਜੰਗਲ ਰਿਟਰੀਟ ਆ।
ਜੀ ਭਾਜੀ।
ਕਿਆ ਵਧੀਆ ਸਾਫ਼ ਸਵੱਛ ਔਰ ਪਿਓਰ ਆਕਸੀਜਨ ਵਾਲੀ ਆਪਾਂ ਹਵਾ ਲੈ ਰਹੇ ਆ।
ਬਿਲਕੁਲ ਭਾਜੀ, ਬਿਲਕੁਲ।
ਇੰਜੋਏ ਕਰ ਰਹੇ ਆ, ਸ਼ਾਂਤੀ ਆ।
ਸ਼ਾਂਤੀ ਬਹੁਤ।
ਤੁਹਾਡੇ ਵਰਗੇ ਸੱਜਣ ਮਿੱਤਰ ਨਾਲ ਮਿਲ ਗਏ ਆ, ਹੋਰ ਇਹ ਤੋਂ ਰੌਣਕ ਡਬਲ ਹੋ ਗਈ।
ਇੱਕ ਨਾ ਮੈਂ ਪਿਛਲੇ ਵਾਰੀ ਇੱਥੇ ਗੇੜਾ ਲਗਾਇਆ ਨਾ, ਮੈਂ ਤੁਹਾਨੂੰ ਲਿੰਕ ਦਊਂਗਾ, ਸੇਮ ਤੁਹਾਡੇ ਵਰਗੀ ਫੈਮਿਲੀ।
ਠੀਕ।
ਉਹਨੇ ਬ੍ਰਦਰ ਫਰੈਂਡ ਸੀਗੇ ਦੋਨੇ, ਦੋਨਾਂ ਦੀਆਂ ਫੈਮਲੀਆਂ ਸੀ, ਹਸਬੰਡ ਵਾਈਫ ਤੇ ਬੱਚੇ।
ਠੀਕ।
ਤੁਸੀਂ ਜਾ ਕੇ ਦੇਖੋ, ਸੇਮ ਡਿੱਟੋ ਜਿੱਦਾਂ ਤੁਸੀਂ ਆ ਨਾ ਦੋਨੇ ਜਣੇ, ਇਦਾਂ ਹੀ ਆ। ਤੇ ਇੰਨਾ ਫਰੈਂਡਲੀ, ਅਸੀਂ 1.5 ਘੰਟਾ ਬੈਠੇ ਤੇ ਭਾਜੀ ਮਜ਼ਾ ਆ ਗਿਆ।
ਮਜ਼ਾ ਆ ਗਿਆ।
ਤੇ ਉਹਨਾਂ ਦੀ ਜਿਹੜੀ ਮਿਸਿਸ ਸੀ ਉਹ ਦਿੱਲੀ ਤੋਂ ਸੀਗੀ।
ਦਿੱਲੀ ਤੋਂ।
ਤਾਂ ਬੜੀਆਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਬੜੇ ਭੇਤ ਖੋਲੇ ਆਪਣੇ ਕਾਲਜ ਟਾਈਮ ਦੇ ਭਾਜੀ ਹੁਣਾਂ ਨੇ।
ਮੈਂ ਤਾਂ ਖੈਰ ਭਾਈ ਸਾਹਿਬ ਆਪਾਂ ਬਚਪਨ ਤੋਂ ਜੰਮੇ ਪਲੇ ਇੱਥੇ ਦੇ ਆ। ਆ ਮੈਡਮ ਦੀਦੀ ਸਾਡੇ ਦਿੱਲੀ ਤੋਂ ਆਏ ਆ ਇਹ।
ਜੀ ਜੀ ਜੀ।
ਠੀਕ ਹੈ ਨਾ, ਇਹਨਾਂ ਨੂੰ ਘੁਮਾਉਣ ਲਿਆਂਦਾ ਅੱਜ ਆਪਾਂ ਹੁਸ਼ਿਆਰਪੁਰ ਸ਼ਹਿਰ ਆਪਣਾ।
ਜੀ ਭਾਜੀ, ਜੀ ਭਾਜੀ।
ਔਰ ਇਹ ਗਵਰਨਮੈਂਟ ਕਾਲਜ ਦੇ ਪੜ੍ਹੇ ਆ।
ਓਕੇ।
ਹਾਂ, ਸੋ ਸ਼ਰਾਰਤੀ।
ਸੀਗੇ ਸੱਚੀ?
ਸ਼ੁਰੂ ਤੋਂ।
ਪਲੀਜ਼ ਆ ਲਓ, ਆ ਜਾਓ, ਤੁਸੀਂ ਇੱਥੇ ਆ ਜਾਓ। ਹਾਂਜੀ, ਤੇ ਸਿਸਟਰ ਉਹਨਾਂ ਨਾਲ ਗੱਲਬਾਤ ਕਰਦੇ ਆ ਦਿੱਲੀ ਵਾਲਿਆਂ ਨਾਲ। ਬੈਠੋ ਭਾਜੀ, ਬੈਠੋ ਪਲੀਜ਼।
ਤੁਹਾਨੂੰ ਇੱਧਰੋਂ ਮਿਲੂਗਾ।
Please, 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 sit, sit. ਤੇ ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ। ਹਿੰਦੀ ਤਾਂ ਮੈਂ ਬੋਲਦਾ ਹੀ ਬਹੁਤ ਘੱਟ ਆ।
ਨਹੀਂ, ਮੈਂ ਆਪਣਾ ਵੀ ਨਾ ਜ਼ਿਆਦਾ ਹਿੰਦੀ ਬੋਲ ਕੇ ਮੂੰਹ ਥੱਕ ਜਾਂਦਾ।
ਐਕਚੁਅਲੀ ਨਾ ਮੇਰਾ
ਰਹਿੰਦੇ ਤਾਂ ਅਸੀਂ ਦਿੱਲੀ ਆ, ਪਰ ਜ਼ਿਆਦਾ
ਸਵਾਦ ਹੀ ਪੰਜਾਬੀ ਚ ਹੈ।
ਮੈਂ
ਜਿੱਦਾਂ ਹੁਣ ਅਸੀਂ ਦਿੱਲੀ ਰਹਿੰਦੇ ਤਾਂ ਦਿੱਲੀ ਜਦੋਂ ਕਿਤੇ ਗੱਲ ਹੁੰਦੀ ਹੈ ਤਾਂ कहते, "तू तो बड़ी अच्छी पंजाबी बोलती है।" मैंने कहा, ਰੀਅਲ ਪੰਜਾਬੀ ਚ ਹੀ ਗੱਲ ਕਰਕੇ ਮਜ਼ਾ ਆਂਦਾ, ਹਿੰਦੀ ਚ ਤਾਂ ਮੂੰਹ ਥੱਕ ਜਾਂਦਾ।
ਅੱਛਾ ਨਹੀਂ ਲੱਗਦੀ।
ਪੰਜਾਬੀ ਵਧੀਆ ਲੱਗਦੀ, ਚੁਟਕਲਾ ਪੰਜਾਬੀ।
ਪੰਜਾਬੀ 'ਚ ਵਧੀਆ ਲੱਗਦਾ। ਮੇਰਾ ਨਾ ਮਾੜਾ ਮੋਟਾ ਆਊਟ ਆਫ ਇੰਡੀਆ ਗੇੜਾ ਲੱਗਦਾ ਰਹਿੰਦਾ, ਰਿਲੇਟਿਵਸ ਹੈਗੇ ਆ। ਉਹ ਜਦੋਂ ਸਟਾਰਟਿੰਗ 'ਚ ਗਿਆ ਤਾਂ ਉਂਗਲਾਂ ਜਿਹੀਆਂ ਦਿਖਾਈ ਜਾਣੀਆਂ ਉਹਨਾਂ ਨੇ। ਸੱਚੀ ਧਰਮ ਨਾਲ ਮੈਨੂੰ ਸੱਚੀ ਨਹੀਂ ਪਤਾ ਹੁੰਦਾ ਸੀਗਾ। ਮੈਨੂੰ ਸੱਚੀ ਨਹੀਂ ਪਤਾ ਹੁੰਦਾ ਸੀ। ਮੈਂ ਉਹਨੂੰ ਪੁੱਛਣਾ, ਮੈਂ ਕਿਹਾ, "ਭਾਜੀ, ਇਹ ਕੀ ਆ?" ਉਹਨੇ ਮੈਨੂੰ ਦੱਸਣਾ ਵੀ ਇਹ ਗਾਲ ਆ। ਮੈਂ ਕਿਹਾ, ਯਾਰ।
ਜਦ ਤੱਕਰ ਬੰਦਾ ਪੰਜਾਬੀ 'ਚ ਗੱਲ, ਪੰਜਾਬੀ ਬੰਦਾ ਉਦੋਂ ਖੁੱਲਦਾ ਜਦੋਂ ਗੱਲ ਪੰਜਾਬੀ 'ਚ ਕਰਨੀ ਹੋਵੇ।
ਗੱਲ ਪੰਜਾਬੀ ਚ ਕਰਨੀ ਹੈ।
ਜਦ ਤੱਕਰ ਤੁਸੀਂ ਹਿੰਦੀ 'ਚ ਗੱਲ ਕਰਦੇ ਪਏ ਨਾ, ਤੁਸੀਂ ਸਮਝੋ ਤੁਸੀਂ ਹੱਲੇ ਸਾਡੇ ਨਾਲ ਹੱਲੇ ਖੁੱਲੇ ਨਹੀਂ।
ਖੁੱਲੇ ਨਹੀਂ, ਖੁੱਲੇ ਨਹੀਂ, ਬਿਲਕੁਲ ਸਹੀ ਗੱਲ ਆ ਭਾਜੀ, ਸਹੀ ਗੱਲ ਆ।
ਠੀਕ ਹੈ ਨਾ? ਜਦੋਂ ਬੰਦਾ ਖੁੱਲਦਾ ਫੇਰ ਪੰਜਾਬੀ 'ਚ ਆਉਂਦਾ, ਤੇ ਜਦੋਂ ਹੋਰ ਖੁੱਲਦਾ ਫੇਰ ਗਾਲ ਕੱਢ ਕੇ ਗੱਲ ਕਰਦਾ।
ਪੰਜਾਬੀ ਚ ਆਉਂਦਾ
ਤੇ ਯਾਰੀ ਦੋਸਤੀ 'ਚ ਗਾਲ ਨਾ ਕੱਢੋ ਤਾਂ ਉਦੋਂ ਤੱਕ ਕਹਿੰਦਾ ਸਾਰੇ ਤੇਰੇ 'ਚ ਤਾਂ ਫਰਕ ਆ ਗਿਆ ਗੱਲ ਦਾ,
ਤੇ ਸਵਾਦ ਨਹੀਂ ਆਉਂਦਾ।
ਹਾਂ, ਤੂੰ ਯਾਰ।
ਤੂੰ ਹੁਣ ਬਦਲ ਗਿਆ।
ਓ ਮਾਈ ਗॉड। ਅੱਛਾ।
ਕਾਲਜ ਲਾਈਫ 'ਚ ਭਾਈ ਸਾਹਿਬ ਬਹੁਤ ਸ਼ਰਾਰਤਾਂ ਕੀਤੀਆਂ, ਬਹੁਤ ਬੰਕ ਮਾਰੇ ਆ ਬਹੁਤ। ਮੇਰੀ ਵੈਸੇ ਕਾਲਜ ਲਾਈਫ ਮੇਰੇ ਚੰਡੀਗੜ੍ਹ ਹੋਈ ਆ।
ਅੱਛਾ ਭਾਜੀ।
ਤੇ ਚੰਡੀਗੜ੍ਹ ਚੰਡੀਗੜ੍ਹ ਹੋਸਟਲ ਰਹੇ ਆ ਆਪਾਂ, ਖੂਬ ਦਬਾ ਕੇ ਇਲਤਾਂ ਕੀਤੀਆਂ।
ਉਹ ਤਾਂ ਹੋਰ ਵੀ ਜ਼ਿਆਦਾ ਵਧੀਆ ਇੱਥੇ ਨਾਲੋਂ। ਮੈਂ ਦੱਸਿਆ ਵੀ ਜਦੋਂ ਹੋਸਟਲ ਦਾ ਤੇ ਚੰਡੀਗੜ੍ਹ ਦਾ ਨਾਂ ਆ ਗਿਆ, ਫੇਰ ਤਾਂ ਬੰਦਾ ਇਮੇਜਿਨ ਨਹੀਂ ਕਰ ਸਕਦਾ।
ਹਾਂ, ਉੱਥੇ ਵੀ ਐਦਾਂ ਦੀ ਲੇਕ 'ਚ ਆਪਾਂ ਇੰਜੋਏ ਕਰਦੇ ਸੀ।
ਸੁਖਮਨਾ ਲੇਕ, ਬੜਿਆਂ ਦੀਆਂ ਯਾਦਾਂ ਜੁੜੀਆਂ ਭਾਜੀ ਉੱਤੇ।
ਹਾਂ, ਸੁਖਨਾ ਲੇਕ, ਬਹੁਤ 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 ਯਾਦਾਂ ਜੁੜੀਆਂ।
17 ਨਾਲ 43
ਕਾਲਜ
ਕਿਸੇ ਦਾ ਵਿਆਹ
ਨਾਲ।
ਉੱਥੇ ਕਿਸੇ ਦਾ ਵਿਆਹ ਹੋਣਾ, ਉੱਥੇ ਆਪਾਂ ਫ੍ਰੀ ਖਾਣਾ ਖਾਣ ਚੱਲ ਜਾਣਾ।
ਹੁੰਦਾ ਸੀ ਤਾਂ
ਤੁਸੀਂ ਵੀ ਖਾਧਾ? ਤੁਸੀਂ ਵੀ ਖਾਧਾ?
ਔਰ ਇੱਕ ਦੋ ਮੈਂ ਕਹਿੰਦਾ ਭਾਈ ਸਾਹਿਬ, ਉਹਦਾ ਸਵਾਦ, ਉਹਦਾ ਨਜ਼ਾਰਾ ਹੀ ਕੁਝ ਹੋਰ ਹੈ।
ਕੀ ਬਾਤ ਹੈ,
ਔਰ ਉਹ ਖਾਣ ਪੀਣ ਦੇ ਵਿੱਚ ਖਾਣ ਪੀਣ ਨਹੀਂ ਜਾਣਾ, ਗੱਲ adventure ਹੈ।
ਜੀ ਜੀ ਜੀ, adventure ਹੈ ਯਾ। ਪਰ ਇਹ ਉਹ ਚੀਜ਼ਾਂ ਉਦੋਂ ਬਹੁਤ ਸੋਹਣੀਆਂ ਲੱਗਦੀਆਂ ਸੀ, ਪਰ ਹੁਣ ਇਸ ਲੈਵਲ ਤੇ ਆ ਕੇ, ਸਟੇਜ ਤੇ ਆ ਕੇ ਸਾਨੂੰ ਲੱਗਦਾ ਜੇ ਅਸੀਂ ਉਹ ਗਲਤੀਆਂ ਕੀਤੀਆਂ ਆ।
ਠੀਕ ਹੈ
ਇਦਾਂ ਵੀ ਕਦੀ ਫੀਲ ਹੋਇਆ?
ਨਾ, ਅੱਜ ਵੀ ਮੌਕਾ ਮਿਲੇ ਤਾਂ ਬੰਦਾ ਕਹਿੰਦਾ ਯਾਰ ਚੱਲ ਜਾ ਜਾਂਦੇ ਆ ਕਿਤੇ।
ਨਹੀਂ ਹੋਇਆ? ਮੇਰਾ ਫਰੈਂਡ ਆ।
ਭਾਜੀ, ਬੰਦੇ ਦੇ ਵਿੱਚ ਬੱਚਾ ਕਦੀ ਮਰਨਾ ਨਹੀਂ ਚਾਹੀਦਾ, ਠੀਕ ਹੈ ਨਾ?
ਨਹੀਂ ਚਾਹੀਦਾ, ਬਿਲਕੁਲ ਸਹੀ ਗੱਲ ਹੈ ਭਾਜੀ, ਸਹੀ ਗੱਲ ਹੈ।
ਦਿਲ ਤੋਂ ਬੱਚਾ ਹੈ ਜੀ। ਅੱਜ ਵੀ ਉਹ ਬੱਚਾ ਹਰ ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਬੱਚਾ ਮਰਦੇ ਦਮ ਤੱਕ ਤੁਹਾਡੇ ਅੰਦਰ ਦਾ ਬੱਚਾ ਜਿੰਦਾ ਰਹੇ।
ਜੀ ਜੀ, ਜਿੰਦਾ ਰਹਿਣਾ ਚਾਹੀਦਾ, ਬਿਲਕੁਲ ਸਹੀ ਗੱਲ।
ਠੀਕ ਹੈ, ਪਰ ਰਿਟਰੀਟ ਇੰਜੋਏ ਕਰੀਏ।
ਹਾਂ,
ਚਾਂਦਨੀ, ਇਹ ਵੀ ਚੰਡੀਗੜ੍ਹ ਤੋਂ ਹੈ ਜੀ।
ਹਾਂ ਜੀ, ਇਹ ਚੰਡੀਗੜ੍ਹ ਤੋਂ ਹੈ ਜੀ ਮੈਡਮ ਸਾਡੇ, ਪੰਚਕੂਲਾ ਤੋਂ।
ਅੱਛਾ, ਚੰਡੀਗੜ੍ਹ। ਤੇ ਤੁਸੀਂ ਵੀ ਚੰਡੀਗੜ੍ਹ ਪੜ੍ਹੇ ਆ?
ਮੈਂ ਚੰਡੀਗੜ੍ਹ ਪੜ੍ਹਿਆ।
ਲਵ ਮੈਰਿਜ ਹੋਈ ਹੈ।
ਤੇ ਮੈਂ ਕਹਿਣਾ ਹੀ ਵਾਲਾ ਸੀ, ਆਜੋ ਇੱਥੇ ਆਜੋ।
ਨਹੀਂ, ਮੇਰਾ ਜਦੋਂ ਸਾਡਾ ਰਿਸ਼ਤਾ ਹੋਇਆ, ਮੇਰਾ ਦੋਸਤ ਕਹਿੰਦਾ ਹਾਂ ਫਿਰ ਪੱਕੀ ਗੱਲ ਸੀ ਨਾ? ਮੈਂ ਕਿਹਾ ਹਾਂ ਪੱਕੀ ਸੀ। ਸਾਨੂੰ ਕੀ ਬਾਊ ਜੀ, ਆਪਾਂ ਤਾਂ ਹੋਰ ਖੁਸ਼ ਹਾਂ ਜੇ ਕੋਈ ਸਾਨੂੰ ਕਹੇ ਸਾਡੀ ਲਵ ਮੈਰਿਜ ਹੈ।
ਸੱਚੀ ਲਵ ਮੈਰਿਜ ਹੈ?
ਹਾਂ, ਕਈਆਂ ਦੀ ਸਾਡੀ ਲਵ ਮੈਰਿਜ ਹੈ ਜੀ।
Very good.
ਕਈਆਂ ਦੀ ਲਵ ਕਮ ਅਰੇਂਜ ਹੁੰਦੀ ਹੈ, ਸਾਡੀ ਅਰੇਂਜ ਕਮ ਲਵ।
ਕੀ ਬਾਤ ਹੈ, ਪ੍ਰਮਾਤਮਾ ਭਰਾਵਾ ਤਰੀਦੇ ਰੱਖੇ ਤੁਹਾਨੂੰ।
ਕਈ ਲਵ ਤੋਂ ਬਾਅਦ ਅਰੇਂਜ ਕਰਦੇ ਆ, ਆਪਾਂ ਅਰੇਂਜ ਤੋਂ ਬਾਅਦ ਲਵ ਕਰ ਲਿਆ।
ਨਹੀਂ, ਬਿਲਕੁਲ ਸਹੀ ਗੱਲ। ਸਾਡੀ ਵੀ ਇਦਾਂ ਹੀ ਸੀ, ਸਾਡੀ ਅਰੇਂਜ ਤੋਂ ਬਾਅਦ ਲਵ ਹੋਈ ਆ। ਦੇਖਿਓ ਮਿਸੇ ਬੈਠੇ ਆ, ਉਹ ਆਏ ਨਹੀਂ, ਉਹਨਾਂ ਨੂੰ ਪਤਾ ਨਹੀਂ ਮੈਂ VOTING ਕਰ ਰਿਹਾ। ਉਹਨਾਂ ਨੇ ਬੜਾ ਕਿਹਾ, ਤੂੰ VOTING ਕਰਕੇ ਆਇਆ? ਉਹਨਾਂ ਨੂੰ ਯਕੀਨ ਨਹੀਂ ਹੋਣਾ, ਬੇਟੀ ਵੀ ਉੱਥੇ ਬੈਠੇ ਆ ਤੇ ਉਹ ਜਿੱਥੇ ਰੋਟੀ ਨਹੀਂ ਮੱਕੀ ਦੀ ਬਣਦੇ।
ਠੀਕ ਹੈ, ਹਾਂ ਹਾਂ, ਉੱਥੇ ਬੈਠੇ
ਅੱਜ ਤੁਸੀਂ ਆਪਣੇ ਡਰ ਦੇ ਉੱਪਰ ਜੀਤ ਪਾ ਲਈ ਹੈ।
ਤੁਹਾਡੀ ਬਦੌਲਤ
<laughs>
ਭਾਈ ਸਾਹਿਬ।
ਕਹਿ ਲਓ ਵੀ ਕੋਈ ਨਾ ਕੋਈ ਸਬੱਬ ਬਣਦਾ ਹੁੰਦਾ।
ਤੁਸੀਂ ਬਾਹਰੋਂ ਆਏ ਹੋ, ਤੁਸੀਂ ਦੱਸੋ ਸਾਡਾ ਸ਼ਹਿਰ, ਸਾਡਾ ਇਲਾਕਾ, ਸਾਡੀ ਆ ਲੇਕ ਦੇਖੋ ਕਿੰਨੀ ਸੁੰਦਰ।
ਹਾਂਜੀ।
ਭਾਜੀ ਸਾਡਾ ਆਪਣਾ ਸ਼ਹਿਰ ਹੈ, ਮੈਂ ਤਾਂ ਪੜ੍ਹਿਆ ਹੀ ਇੱਥੇ ਆ, ਤੁਹਾਡੇ ਸ਼ਹਿਰ 'ਚ ਪੜ੍ਹੇ ਆ।
ਅੱਛਾ, ਇੱਥੇ ਪੜ੍ਹੇ ਹੋ ਤੁਸੀਂ? ਕਹਿੰਦੇ ਫਤਿਹਗੜ੍ਹ ਸਾਹਿਬ ਦੇ?
ਨਹੀਂ ਨਹੀਂ, ਫਤਿਹਗੜ੍ਹ ਮਹੱਲਾ, ਫਤਿਹਗੜ੍ਹ ਚੁੰਗੀ,
ਅੱਛਾ, ਲੈ ਫਤਿਹਗੜ੍ਹ ਮਹੱਲਾ, ਠੀਕ ਠੀਕ ਠੀਕ,
ਮਹੱਲਾ ਔਰ ਭੋਗਪੁਰ।
ਫਤਿਹਗੜ੍ਹ ਚੁੰਗੀ, ਸਿੰਘ ਸਭਾ ਗੁਰਦੁਆਰੇ ਮੈਂ ਪੜ੍ਹਿਆ ਆ।
ਫਤਿਹਗੜ੍ਹ ਚੁੰਗੀ, ਠੀਕ ਠੀਕ ਠੀਕ,
ਹਾਂ।
ਫਿਰ ਇੱਕ ਸਟੇਡੀਅਮ ਦੇ ਨਾਲ ਸਕੂਲ ਹੁੰਦਾ ਸੀ, ਉਹ ਬੰਦ ਹੋ ਗਿਆ ਆ ਇੱਥੇ ਈਸ਼ ਨਗਰ।
ਹਾਂ ਹਾਂ, ਸੇਂਟ ਐਂਡਰਿਊਜ਼
ਸਟਾਰਟਿੰਗ ਮੇਰੀ ਉੱਥੇ ਯਾ ਉਹ ਸਟਾਰਟਿੰਗ ਮੇਰੀ ਉੱਥੇ ਦੀ ਸੀਗੀ।
ਆਪਾਂ ਵਿਦਿਆ ਮੰਦਿਰ ਪੜ੍ਹੇ ਹਾਂ।
ਫਿਰ ਹੌਲੀ ਹੌਲੀ ਅਸੀਂ ਮੈਨੂੰ ਲੱਗਦਾ ਨਿਕਲ ਆਉਣਾ ਆ ਰਿਸ਼ਤੇਦਾਰੀ ਚ।
ਵਿਦਿਆ ਮੰਦਿਰ ਖੜੇ ਆ।
ਤੇ ਅੱਛਾ ਭੈਣ ਜੀ।
ਦੁਕਾਨ ਹੈ ਇੱਥੇ ਸ਼ਹਿਰ ਮੂਨ ਲੱਤੇ।
ਸਰ, ਮੈਂ ਨਾ YouTube ਬਹੁਤ ਦੇਖਦੀ ਹਾਂ। ਮੈਨੂੰ YouTube ਦਾ ਬਹੁਤ ਸ਼ੌਕ ਹੈ।
ਅੱਛਾ ਜੀ।
ਤੇ ਇਹ ਥੋੜਾ ਜਿਹਾ YouTube ਨੂੰ ਘੱਟ ਪਸੰਦ ਕਰਦੇ ਆ।
ਆ ਜਾਓ ਇੱਥੇ। ਭਾਈ ਦੇਖਿਓ ਜ਼ਰੂਰ ਪਲੀਜ਼, ਮੇਰਾ ਚੈਨਲ ਜ਼ਰੂਰ ਦੇਖਿਓ।
ਤੁਸੀਂ ਮੈਨੂੰ ਲਿੰਕ ਪਾ ਕੇ ਜਾਈਓ।
ਨਹੀਂ, ਤੁਸੀਂ ਆਪਣਾ, ਨਹੀਂ, ਸਾਨੂੰ ਤੁਸੀਂ ਆਪਣਾ ਚੈਨਲ ਪਹਿਲਾਂ ਦੱਸੋ, ਅਸੀਂ ਤੁਹਾਡਾ ਚੈਨਲ ਫੋਲੋ ਕਰੀਏ।
ਸ਼ੋਰ ਸ਼ੋਰ। ਇਹ Great Telecast.
ਬੇਟੇ, ਕਰਿਓ ਜ਼ਰਾ, Great Telecast.
ਹਾਂਜੀ।
ਔਰ ਤੁਹਾਡੇ ਹੁਣ ਸਬਸਕ੍ਰਾਈਬਰ ਅਸੀਂ ਫਿਰ ਜੁੜ ਗਏ ਤੁਹਾਡੇ ਜੀ।
ਹਾਂ, ਕੋਈ ਨਹੀਂ, great
Thank you ਜੀ, thank you very much.
ਹਾਂਜੀ,
ਪਰਮਾਤਮਾ ਇਦਾਂ ਹੀ ਤਰੱਕੀਆਂ ਬਖਸ਼ੀ ਜਾਵੇ।
Telecast ਸਰਚ ਕਰ ਲਾਂਗੇ।
ਤੇ ਗੌਰਵ ਸਰ, ਆ ਜਾਓ ਪਲੀਜ਼ ਇੱਥੇ।
ਔਰ ਇੱਕ ਸਪੈਸ਼ਲ thanks ਗੌਰਵ ਜੀ ਨੂੰ ਵੀ ਕਰਨਾ, ਜਿਹੜੇ ਸਾਨੂੰ ਬੋਟਿੰਗ ਕਰਾਉਣ ਲਿਆਏ ਆ।
ਹਾਂ,
ਐਕਚੁਅਲੀ thanks.
ਇਹ ਬੋਟਿੰਗ ਕਰਕੇ ਛੱਡ ਕੇ ਜਾ ਰਹੇ ਸੀਗੇ ਕਿ ਹੁਣ ਬੰਦ ਹੋ ਗਿਆ, ਤੁਹਾਡੀ ਰਿਕੁਐਸਟ ਤੇ ਸਾਨੂੰ ਇਹਨਾਂ ਲੈ ਕੇ ਆਏ।
ਅਸੀਂ ਇਹਨਾਂ ਨੂੰ ਹਾਫ ਵੇ ਵਾਪਸ ਲੈ ਕੇ ਆਏ ਆ।
ਹਾਂ, ਐਕਚੁਅਲੀ ਮੇਰੀ ਤੁਸੀਂ ਵੀਡੀਓ ਦੇਖਿਆ, ਮੈਂ ਕਲੋਜ਼ ਕਰਤਾ ਸੀ ਸਾਰਾ ਕੁਝ।
ਹਾਂ ਹਾਂ ਹਾਂ,
ਸਾਰਾ ਕੁਝ ਕਲੋਜ਼ ਕਰਕੇ ਮੈਂ ਪਿੱਛੇ ਪਿੱਛੇ ਸ਼ੁਭਮ ਦੇ ਜਾ ਰਿਹਾ ਸੀ, ਆਪਣਾ ਪਾਇਲਟ ਜਿਹੜਾ ਇਹਦਾ ਨਾਂ ਸ਼ੁਭਮ ਆ, ਤੇ ਸਾਡਾ ਕਹਿਣਾ ਪਾਇਲਟ ਪੈਟਰੋਲ ਟੈਂਕ ਲੈ ਕੇ ਵਾਪਸ ਜਾ ਰਿਹਾ 500 ਕਿਲੋਮੀਟਰ।
ਸ਼ੁਭਮ ਜੀ, ਚੈੱਕ ਕਰ ਲਿਓ ਪੈਟਰੋਲ ਹੈਗਾ ਨਾ, ਧੱਕਾ ਲਾਉਣ ਨੂੰ ਨਾ ਕਹੀਏ ਇੱਥੇ।
ਇੱਥੇ ਧੱਕਾ ਨਹੀਂ ਲਗਾ ਪਾਵਾਂਗੇ।
ਨਹੀਂ, ਤੁਸੀਂ ਹੁਣ ਡਰਾਉਣਾ ਨਹੀਂਗਾ। ਅੱਛਾ, ਮਾਈ ਗੋਡ।
ਹਾਂ, ਨਹੀਂ ਤਾਂ ਰਸਤੇ 'ਚ ਵਾਪਸ ਲੈ ਕੇ ਕੋਈ ਗੱਲ
ਤੇ
ਮੇਰਾ ਕਾਲਜ ਸੈਕਟਰ 26 ਦੇ ਵਿੱਚ ਹੀ ਸੀ ਜੀ, ਤੇ 26 ਤੋਂ ਸੁਖਨਾ ਲੇਕ ਤਾਂ ਬਿਲਕੁਲ ਹੀ ਨਾਲ ਹੈ, ਤੇ ਲੈਕਚਰ ਬੰਕ ਕਰ ਕਰਕੇ ਅਸੀਂ ਵੀ ਲੇਕ ਤੇ ਜਾਣਾ।
ਓਕੇ ਜੀ, ਮੁੰਡਿਆ ਤੁਹਾਡਾ ਭਲਾ ਹੋਵੇ। ਅੱਛਾ, ਸਾਰੇ ਇੱਕੋ ਜਿਹੇ।
ਨਹੀਂ।
ਓਕੇ,
ਰੱਬ ਮਿਲਾਏ ਜੋੜੀ।
ਮੈਂ ਵੀ 5 ਸਾਲ ਟੈਕ ਮਿੱਤਰਾ ਕੰਮ ਕੀਤਾ ਹੈ।
ਓ ਵੈਰੀ ਗੁੱਡ।
ਵੀ ਉੱਤੇ ਮੇਰੀ ਵੀ ਲਵ ਮੈਰਿਜ ਹੈ ਭਾਈ, ਮੇਰੀ ਉੱਥੇ ਦੀ ਮਨੀ ਮਾਜਰਾ ਦੀ।
ਠੀਕ ਹੈ ਜੀ, ਠੀਕ ਹੈ।
ਸਾਰੇ ਲਵ ਮੈਰਿਜ ਵਾਲੇ ਇਕੱਠੇ ਹੋਏ ਹੋ ਆ, ਪਰ ਮੇਰੀ ਲਵ ਬਾਅਦ ਚ ਹੋਈ ਆ।
ਦੇਖੋ ਜੀ, ਨਾਰਥ ਦੇ ਵਿੱਚ ਜੇ ਆਸ਼ਕੀ ਕਰਨੀ ਤਾਂ ਚੰਡੀਗੜ੍ਹ ਤਾਂ ਜਾਣਾ ਹੀ ਪੈਣਾ ਹੈ।
ਜਾਣੇ ਮੈਂ ਨਾ ਪਤਾ ਨਹੀਂ ਕਿਸੇ ਨੂੰ ਸੁਖਨਾ ਦੇ ਲਾਗੇ ਇੱਕ ਨਾ ਹੁੰਦਾ ਸੀ ਉਹ ਜਿੱਥੇ ਭਾਜੀ ਗੋਲਫ ਨਹੀਂ ਖੇਲਦੇ ਨਾਲ ਹੀ ਇੱਧਰਲੇ ਪਾਸੇ
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਹਨਾ, ਉਹਦੇ ਨਾਲ ਇੱਕ ਗਾਂਹ ਪਿੰਡ ਹੁੰਦਾ ਸੀ, ਮੇਰਾ ਫਰੈਂਡ ਹੁੰਦਾ ਸੀ, ਅਸੀਂ ਬੰਕ ਮਾਰ ਕੇ ਉੱਥੇ ਚਲੇ ਜਾਣਾ।
ਹਾਂ
ਉੱਥੇ ਨਾ ਰੈਂਟ ਬਹੁਤ ਘੱਟ ਹੁੰਦਾ ਸੀ, ਫਨ ਕਰਨਾ ਪੂਰਾ, ਦੋ ਦੋ ਤਿੰਨ ਤਿੰਨ ਦਿਨ ਰਹਿਣਾ ਉੱਥੇ ਜਾ ਕੇ ਨਾ, ਪਰੇ ਨਿਕਲ ਜਾਣਾ ਉਹਦੇ ਕਸੋਲੀ ਆ ਕੀ ਆ,
ਹਾਂ।
ਕਸੌਲੀ ਹੈ ਜੀ।
ਕਸੋਲੀ ਨਿਕਲ ਜਾਣਾ, ਬੜਾ ਫਨ ਕੀਤਾ ਉਧਰ ਨਾ।
ਹਾਂਜੀ।
ਤੇ
ਸਰ, ਸਾਡੇ ਤਾਂ ਕੋਈ ਕੰਮ ਹੁੰਦਾ ਹੀ ਚੰਡੀਗੜ੍ਹ, ਚੱਲ ਵੀ ਲੇਕ ਤੇ, ਚੱਲ ਲੇਕ ਤੇ।
ਚੱਲ ਲੇਕ ਤੇ। ਨਹੀਂ ਕੋਈ ਕਾਲਜ ਦੇ ਕੋਈ।
ਅੱਛਾ, ਮੈਂ ਤੁਹਾਨੂੰ ਦੱਸਦਾ, ਕੋਈ ਕੰਮ ਹੋਣਾ, ਚੱਲ ਕੋਈ ਮੁੰਡੇ ਜਾਣ ਲੱਗੇ, ਵਿਛੜਨ ਲੱਗੇ, ਚੱਲ ਲੇਕ ਤੇ। ਅੱਛਾ, ਫਿਰ ਆਪਾਂ ਨਾ ਇੱਕ ਦਿਨ ਲੇਕ ਤੇ ਬੈਠੇ ਥੱਲੇ, ਦੋ ਦੋਸਤ, ਚਾਰ ਦੋਸਤ, ਆਪਾਂ ਕਹਿੰਦਾ ਦੋ ਦੋਸਤ ਬੈਠੇ ਸੀ ਜਰਾ ਲੇਕ ਤੇ ਥੱਲੇ ਹੋ ਕੇ ਜਰਾ, ਤੇ ਹਰਿਆਣਵੀ ਪੁਲਿਸ ਵਾਲੇ ਆ ਗਏ ਉੱਥੇ, ਚੰਡੀਗੜ੍ਹ ਪੁਲਿਸ ਵਾਲੇ, ਉਹ ਜਨਰਲੀ ਹਰਿਆਣਵੀ ਹੁੰਦੇ।
ਹੂੰ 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 ਜੀ ਜੀ ਜੀ।
ਹਾਂ, अभी क्या कर रही है अभी तू? मैं कुछ नहीं कर रही अभी। नहीं, ऊपर आ जा अभी ऊपर है। और लगा पता नहीं साले की ਛਾਲ ਮਾਰਨ ਲੱਗੀ ਹੈ। ਹੈਂ? ਹਾਂ, ਉਹ ਕਹਿੰਦਾ ਬਈ ਉੱਪਰ ਹੀ ਆ ਜਾ ਵੀ, ਉੱਪਰ ਹੀ ਆ ਜਾ।
ਓਕੇ।
ਆਪਾਂ ਫਿਰ ਬੜੀ ਉਹਨੂੰ ਕਿਹਾ ਕੋਈ ਨਹੀਂ ਭਾਈ ਸਾਹਿਬ, ਚੰਡੀਗੜ੍ਹ ਮਤਲਬ ਹਰ ਤਰ੍ਹਾਂ ਦਾ ਫਨ ਆ, ਹਰ ਤਰ੍ਹਾਂ ਦੀ ਇੰਜੋਇਮੈਂਟ ਆ।
ਮੈਂ ਤੁਹਾਨੂੰ ਦੱਸਦਾ, ਜਿਹੜਾ ਮੈਂ ਫਨ ਦੀ ਗੱਲ ਕਰ ਰਿਹਾ ਨਾ, ਲਾਗੇ ਰੱਖੋ ਇਹਨੂੰ, ਲਾਗੇ ਰੱਖੋ, ਤੁਹਾਨੂੰ ਚੇਤਾ ਆ ਜਾਣਾ ਜਿੱਦਾਂ ਮੈਂ ਹੁਣ ਸੁਣਾਉਣ ਲੱਗਾ ਨਾ।
ਲਓ ਲਓ।
ਤੇ ਅਸੀਂ ਨਾ, ਮੇਰੀ ਇੰਗਲਿਸ਼ ਬਹੁਤ ਹਾਈ ਲੈਵਲ ਦੀ ਸੀਗੀ ਜਦੋਂ ਪੜ੍ਹਦੇ ਹੁੰਦੇ ਸੀ, ਹੁਣ ਵੀ ਠੀਕ ਆ, ਚਲੋ ਹੁਣ ਤਾਂ ਕਰਨਾ ਹੀ ਪੈਂਦਾ। ਤੇ ਸਾਡੇ ਇੰਗਲਿਸ਼ ਟੀਚਰ ਹੁੰਦੇ ਸੀ, ਉਹਨਾਂ ਨੇ ਨਾ ਡੇਲੀ ਕੋਈ ਨਾ ਕੋਈ ਟੈਸਟ ਲੈਣਾ ਨਾ, ਐਪਲੀਕੇਸ਼ਨ ਹੋ ਗਈ ਜਾਂ ਕੋਈ ਐਸੇ ਵਗੈਰਾ ਹੋ ਗਿਆ।
ਹਾਂ।
ਤੇ ਮੈਨੂੰ ਯਾਦ ਆ ਵੀ ਥਰਸਟੀ ਕਰੋ ਦਾ ਟੈਸਟ ਸੀਗਾ ਤੇ ਸਾਡੀ ਇੰਗਲਿਸ਼ ਬਹੁਤ ਜ਼ਿਆਦਾ ਹਾਈ ਸੀ, ਸਾਡੇ ਡੰਡੇ ਬਹੁਤ ਪੈਂਦੇ ਹੁੰਦੇ ਸੀ ਭਾਜੀ।
ਹਾਂ। ਹਾਂ।
ਅੱਛਾ, ਉਹਨਾਂ ਵਾਲੀ ਹਾਈ ਸੀ।
ਤੇ ਫਿਰ ਸਾਡੇ ਨਾਲ ਉਹਨਾਂ ਨੇ ਕੰਨ ਫੜਾ ਲਏ ਨਾ, ਡੰਡੇ ਪੈਣੇ ਤੇ ਸੱਟ ਬਹੁਤ ਲੱਗਦੀ ਹੁੰਦੀ ਸੀਗੀ।
ਹੂੰ। ਹਾਂ। ਹਾਂ।
ਮੇਰਾ ਫਰੈਂਡ ਸੀਗਾ ਤੇ ਉਹਨੇ ਕੀ ਕੀਤਾ, ਉਹਨੇ ਨਾ ਪੰਜਾਂ ਦਸਾਂ ਵਾਲਾ ਦਸਤਾ ਨਹੀਂ ਹੁੰਦਾ, ਉਹਦੀ ਇਹ ਗੱਤਾ ਲਾਹ ਕੇ ਉਹਨੇ ਰੱਖ ਕੇ ਨਾ ਇੱਦਾਂ ਰੱਖ ਲਿਆ, ਉਹਦੇ ਸੱਟ ਨਹੀਂ ਲੱਗੀ।
ਹਾਂ।
ਮੈਨੂੰ ਪਤਾ ਲੱਗ ਗਿਆ।
ਹਾਂ।
ਹੁਣ ਮੈਂ ਕੀ ਕਰਾਂ, ਮੈਂ ਜਲਦੀ ਜਲਦੀ ਇੰਗਲਿਸ਼ ਦੀ ਗਾਈਡ ਚੱਕੀ, ਉਹ ਮੈਂ ਉਹ ਕੀਤੀ, ਮੇਰੇ ਡੰਡਾ ਲੱਗਾ ਮਾਰਦਾ ਮਾਰਦਾ।
ਹਾਂ।
ਹਰਪਾਲ ਉੱਠ ਯਾਰਾ, ਕਹਿੰਦਾ ਰਾਤੀ ਦਮੋੜੀਆਂ ਵਾਲੇ ਖੱਖਰ ਤੇ ਬਹਿ ਗਿਆ ਸੀ,
ਹਾਂ। ਹਾਂ।
ਡੰਡੇ ਪਏ ਕਿਤੇ। ਓਏ ਅਰੇ ਇਦਾਂ ਦਾ ਫਨੀ ਮੂਮੈਂਟ, ਇਦਾਂ ਦਾ ਫਨੀ। ਇਹ ਮੇਰੇ ਨਾਲ ਵਾਕਿਆ ਹੋਇਆ ਹੈ ਖੁਦ। ਸਾਡੇ ਲਾਲਚਾਂ ਦੇ ਟੀਚਰ ਹੁੰਦੇ ਸੀ, ਭੋਗਪੁਰ ਤੋਂ ਆ, ਮੈਂ ਉਹਨਾਂ ਨੂੰ ਹੁਣ ਵੀ ਸਾਂਝਾ ਕਰਦਾ ਹੁੰਦਾ ਕਿਤੇ ਨਾ ਕਿਤੇ ਜਾ ਕੇ, ਇਦਾਂ ਦਾ ਕੁਝ।
ਹੂੰ।
Very interesting.
ਸਾਡਾ ਤਾਂ ਪੈਸਾ ਇੰਜੀਨੀਅਰਿੰਗ ਕਾਲਜ ਸੀ, ਮੈਂ ਇੰਜੀਨੀਅਰਿੰਗ ਕੀਤੀ ਹੈ ਉੱਥੇ।
ਅੱਛਾ ਜੀ।
ਉੱਥੇ ਦੇ ਆਪਣੇ ਸਿਸਟਮ ਹੁੰਦੇ ਸੀ, ਆਪਣੇ ਕਲਚਰ ਹੁੰਦੇ ਸੀ ਹੈ।
ਹੂੰ।
ਤੇ ਸਾਡਾ ਹੋਸਟਲ ਦੀ ਮੈਸ ਹੁੰਦੀ ਸੀ ਹੈ।
ਹਾਂ।
ਤੇ ਸਾਡੇ ਹੋਸਟਲ ਜਿਹੜਾ ਕੁੱਕ ਸੀਗਾ ਨਾ ਜੀ, ਉਹ ਖਾਣਾ ਬਹੁਤ ਵਧੀਆ ਬਣਾਉਂਦਾ ਸੀ।
ਓਕੇ।
ਤੇ ਔਰ ਉਹਦਾ ਇੱਕ ਹੈਲਪਰ ਹੁੰਦਾ ਸੀ ਚਿੰਗਾਟੂ, ਉਹਦਾ ਨਾਮ ਸੀ ਚਿੰਗਾਟੂ।
ਚਿੰਗਾਟੂ ਸੀਗਾ ਪੰਜਾਬੀ ਹਿਮਾਚਲੀ।
ਹਾਂ, ਹਿਮਾਚਲੀ। ਤੇ ਨਾਮ ਉਹਦਾ, ਸ਼ਕਲ ਉਹਦੀ ਚਿੰਗਾਟੂ ਵਰਗੀ ਸੀ।
ਤੇ ਚਿੰਗਾਟੂ ਮੀਨਸ
ਚਿੰਗਾਟੂ ਇੱਕ ਮਤਲਬ ਸਮਝੋ ਹਿਮਾਚਲੀ ਹਾਂ,
ਫਲ, ਫਲ ਜਾਂ ਕੁਛ
ਫਲ ਗਿਆ ਜਾਨਵਰ
ਹਿਮਾਚਲੀ ਜਾਨਵਰ।
ਮਤਲਬ ਇਮੇਜਿਨ ਕੀਤਾ ਹੋਇਆ ਸੀ ਜਾਂ
ਨਹੀਂ ਨਹੀਂ, ਮਤਲਬ ਸਾਡੇ ਦੇਖੋ ਸਾਡੇ ਨਾਂ ਤੋਂ ਪਹਿਲਾਂ ਦਾ ਉਹ ਚੱਲਦਾ ਸੀ ਚਿੰਗਾਟੂ, ਠੀਕ ਹੈ ਨਾ ਜੀ।
ਇਮੇਜਿਨ ਕੀਤਾ ਸੀ ਮੇਰੇ ਹਿਸਾਬ ਨਾਲ। ਓਕੇ, ਅੱਛਾ, ਅੱਗੇ ਅੱਗੇ।
ਸਾਨੂੰ ਨਹੀਂ ਪਤਾ ਕੀ ਆ, ਉਹਨੂੰ ਚਿੰਗਾਟੂ ਕਹਿੰਦੇ ਸੀ। ਲੈ ਵੀ ਆਪਾਂ ਕੜ੍ਹੀ ਨਹੀਂ ਖਾਂਦੇ ਸੀ ਇੱਥੇ, ਕੜ੍ਹੀ ਪੰਜਾਬ ਇੱਥੇ ਨਹੀਂ ਖਾਂਦੇ, ਘਰ ਆਪਣੇ ਘਰ ਨਹੀਂ ਖਾਂਦੇ।
ਕੜੀ ਨਹੀਂ ਕਰਦੇ।
ਉੱਥੇ ਜਾ ਕੇ ਆਪਾਂ ਕੜ੍ਹੀ ਖਾਣੀ ਸ਼ੁਰੂ ਕੀਤੀ, ਪਨੀਰ ਖਾਣਾ ਸ਼ੁਰੂ ਕੀਤਾ। ਮੈਂ ਕਹਿੰਦਾ ਕੜ੍ਹੀ ਕਮਾਲ ਦੀ ਹੁੰਦੀ ਸੀ।
ਓਕੇ, ਚਿੰਗਾਟੂ ਦੀ।
ਜਿੱਦਣ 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 ਕੜ੍ਹੀ ਬਣਨੀ, ਸਾਰਿਆਂ ਪੁੱਛਣਾ, ਹਾਂ ਵੀ ਗੰਜੇ, ਕੱਲ ਰਾਤੀ ਚਿੰਗਾਟੂ ਨੂੰ ਕੀ ਖਿਲਾਇਆ ਸਾਲਿਆਂ, ਕੜ੍ਹੀ ਬਹੁਤ ਵਧੀਆ।
ਮਾਈ ਗੋਡ,
ਕਰੀਏ ਇੱਕ ਰਾਈਡ ਕਰੀਏ, ਇੱਕ ਰਾਈਡ।
ਹਾਂ ਹਾਂ, ਲੈ ਲਓ ਭਾਈ ਸਾਹਿਬ।
ਰਾਈਡ ਮੇਨ ਜੋ ਅਸੀਂ ਪੈਸੇ ਲੈਂਦੇ ਆ।
ਓ ਮਾਈ ਗੋਡ, ਇਹ ਹੁਣ ਜਾਣ ਕੇ ਮੈਨੂੰ ਗੌਰਵ
ਹੁਣ ਦੇਖੀਏ, ਹੁਣ ਤੁਸੀਂ ਪੁੱਛੋ ਕੀ ਕੀ ਐਕਸਪੀਰੀਅੰਸ ਸਾਂਝਾ ਕਰਨਾ ਹੈ, ਹੁਣ ਦੱਸੋ।
ਹੁਣ ਤੇ ਘੱਟ ਹੀ ਆ। ਹੁਣ ਹੁਣ ਆਵਾਜ਼ ਬੰਦ ਹੋ ਗਈ, ਹੁਣ ਆਵਾਜ਼ ਬੰਦ ਹੋ ਗਈ।
ਤੇ ਵਧੀਆ ਐਕਸਪੀਰੀਅੰਸ ਆ। ਹੁਣ ਦੇਖੋ ਡਰ ਨਿਕਲ ਗਿਆ ਆ। ਸਾਡੀਆਂ ਗੱਲਾਂ ਚੱਲਦੀਆਂ ਨਾ, ਗੱਲਾਂ ਕਰਦੇ ਕਰਦੇ ਸਾਡਾ। ਤੇ ਗੌਰਵ thank you ਆ ਯਾਰ ਤੈਨੂੰ।
ਉਹਨਾਂ ਦੇ ਘਰਦਿਆਂ ਨੂੰ ਦਿਖਾ ਦਈਓ ਇਹ ਵੀਡੀਓ।
ਨਹੀਂ ਹੁਣ ਦੇਖਣੀ ਆ ਉਹਨਾਂ ਨੇ ਤਾਂ ਦੇਖਣੀ ਆ ਚੀਜ਼ ਹੈ, ਬਟ ਇਹ ਸੁਣਿਆ ਸੀਗਾ, ਪ੍ਰੈਕਟੀਕਲੀ ਆਈ ਦੇਖਿਆ।
ਡਰ ਕੇ ਆਗੇ ਜੀਤ ਹੈ।
ਤੁਸੀਂ ਨਹੀਂ ਬੋਲਦੇ। ਕਿਹੜੀ ਕਲਾਸ?
7
7
8th
अब तो 8 आज ही आज ही आज
8। ਸਕੂਲ ਕੌਣ ਸਾ ਹੈ?
ਵੁੱਡਲੈਂਡ।
ਸੌਰੀ, ਵੁੱਡਲੈਂਡ, ਇਧਰ ਹਰਿਆਣੇ ਵਾਲੀ ਸਾਈਡ। Okay, good.
ਬਹੁਤ ਇੰਟੈਲੀਜੈਂਟ।
ਉਹ
ਬਹੁਤ
ये क्या हो रहा है भाई?
ਸਾਰੇ ਆਂਦੀ ਨਹੀਂ ਹੈ ਸਿਰਫ ਤੁਹਾਨੂੰ।
ਦਿੱਲੀ ਨਜ਼ਾਰੇ ਹੈਗੇ ਇਹ।
ਦਿੱਲੀ ਨਾ, ਬਿਲਕੁਲ ਨਹੀਂ ਹੈ ਜੀ।
ਜਿਹੜੀ ਤੁਸੀਂ ਗੱਲ ਕਰਦੇ ਨਾ ਇੰਗਲਿਸ਼ ਪੰਜਾਬੀ ਦੀ,
ਸਾਡੇ ਜਿਹੜੇ ਗੈਸਟ ਆਂਦੇ ਆ।
ਹਾਂਜੀ ਭਾਜੀ।
ਸਾਡੇ ਤਾਂ ਇੱਕ ਤੋਂ ਇੱਕ ਨਮੂਨਾ ਹੁੰਦਾ ਸੀ।
ਅੱਛਾ।
ਸਾਡੇ ਹਰ ਮਾਸਟਰ ਦਾ ਨਾਂ ਹੁੰਦਾ ਸੀ।
ਹਰ ਮਾਸਟਰ ਦਾ?
ਹਰ ਮਾਸਟਰ ਦਾ ਨਾਂ।
ਅੱਛਾ।
ਇੱਕ ਦਾ ਨਾਂ ਸੀ, ਉਹ ਕਹਿੰਦਾ, ਬਾਊ ਜੀ, ਉਹ ਬਈ, "Guys, keep quiet.
ਹਾਂ।
Principal is revolving around the workshop."
Okay.
"Open the window, let the atmosphere come in." ਸਾਡੇ
ਨਾਲ ਨਾਲ ਇੰਗਲਿਸ਼ ਦੀ ਕਲਾਸ ਵੀ ਲੱਗ।
ਇੰਗਲਿਸ਼ ਦੀ ਕਲਾਸ।
ਸਾਡਾ ਕਾਲਜ ਭਾਈ ਸਾਹਿਬ ਆਪਣੀ ਤਰ੍ਹਾਂ ਦਾ ਇੱਕ ਇੰਡੋ ਸਵਿਸ ਨਾਮ ਉਹਦਾ, ਸਵਿਟਜ਼ਰਲੈਂਡ, ਸਵਿਸ ਗਵਰਨਮੈਂਟ ਨੇ ਬਣਾਇਆ ਹੋਇਆ ਸੀ।
ਅਜੂਬ। Very good.
1963 ਚ ਉਹ ਬਣਿਆ।
ਅੱਛਾ ਜੀ।
ਤੇ ਸਾਡੀ ਨਾ 63 ਤੋਂ ਲੈ ਕੇ ਅੱਜ ਤੱਕ ਜਨਰੇਸ਼ਨ ਚੱਲਦੀ ਹੈ।
ਜੀ ਜੀ ਓਕੇ।
ਹਰ ਬੈਚ ਜਿਹੜਾ ਨਾ, ਉਹ ਇਹ ਮੰਨਿਆ ਜਾਂਦਾ ਸੀ ਇਹ ਪਿਛਲੇ ਬੈਚ ਨੇ ਜੰਮਿਆ।
ਹਾਂ।
ਉਹ ਜਿਹੜਾ ਰੋਲ ਨੰਬਰ ਹੈ ਨਾ, ਮੰਨ ਲਓ ਮੇਰਾ ਰੋਲ ਨੰਬਰ 73 9473, ਤੇ 9373 ਵਾਲਾ ਮੇਰਾ ਬੁੜਾ,
ਸੱਚ ਚ?
9273 ਵਾਲਾ ਮੇਰਾ ਦਾਦਾ।
ਅਰੇ ਸੱਚ ਸੱਚ?
ਤੇ ਸੱਚ।
ਨਹੀਂ, ਸੱਚ ਵਿੱਚ?
ਤੇ 9173 ਵਾਲਾ ਮੇਰਾ ਪੜਦਾਦਾ।
ਮਾਈ ਗੋਡ।
ਠੀਕ ਹੈ, ਤੇ ਜਿਹੜਾ ਦੂਜੇ ਬੈਚ ਉਹ ਭਰਾ।
Very good.
ਠੀਕ ਹੈ, ਜਿਹੜਾ ਮੇਰਾ 73, ਮੇਰੇ ਭਰਾ ਦਾ ਨੰਬਰ 33।
ਓਕੇ।
ਦੋ ਬੈਚ ਹੁੰਦੇ ਸੀ।
ਦੋ ਬੈਚ ਸੀਗੇ, ਏਦਾਂ ਨਹੀਂ ਕਰਦੇ।
ਤੇ ਉਹਦਾ ਬੁੜਾ ਮੇਰਾ ਚਾਚਾ।
ਆ ਜਾ।
ਠੀਕ ਹੈ, ਤੇ ਜਿਹੜੇ ਬੈਚ ਦੇ ਵਿੱਚ ਸਭ ਤੋਂ ਸੋਹਣਾ ਮੁੰਡਾ ਹੁੰਦਾ ਸੀ, ਉਹਨੂੰ ਬਣਾ ਦਿੰਦੇ ਸੀ ਮੈਡਮ।
ਸੋਹਣੇ ਮੁੰਡੇ ਨੂੰ ਮੈਡਮ?
ਹਾਂ, ਉਹ ਸਾਰੇ ਹੀ ਮੰਮੀ ਹੁੰਦੀ ਸੀ।
ਤੇ ਡੈਡੀ ਕੌਣ ਸੀਗਾ?
ਹੈ?
ਡੈਡੀ ਕੌਣ ਸੀਗਾ?
ਡੈਡੀ ਤਾਂ ਮੈਂ ਦੱਸਿਆ ਨਾ, ਡੈਡੀ ਦਾ ਜਿਹੜਾ ਮੇਰਾ ਬੈਚ ਦਾ, ਜਿਹੜਾ ਮੇਰਾ ਰੋਲ ਨੰਬਰ ਦਾ ਪਿਛਲੇ ਸਾਲ ਦਾ, ਉਹ ਮੇਰਾ ਪਿਓ।
ਹਾਂ ਹਾਂ, ਉਹੀ ਡੈਡੀ। ਉਹ ਨਹੀਂ, ਮੰਮੀ, ਉਹਨੂੰ ਜਿਹੜਾ ਸੋਹਣਾ ਮੁੰਡਾ ਉਹਨੂੰ ਮੰਮੀ।
ਹਾਂ, ਉਹ ਮੰਮੀ, ਉਹ ਸਾਰੇ ਬੈਚ ਦੀ ਮੰਮੀ, ਉਹਨੂੰ ਮੈਡਮ ਕਹਿੰਦੇ।
ਸਾਰੇ ਬੈਚ ਦੀ ਮੰਮੀ ਮੈਡਮ ਕਹਿੰਦੇ ਸੀ, ਸਹੀ ਹੈ।
ਤੇ
ਆਈ ਗॉड।
ये ना वेव पड़ती है, वेव के ऊपर डालते हैं ऐसे। हाय।
ਇਹ ਰਿਵਰ ਰਾਫਟਿੰਗ ਦਾ ਐਕਸਪੀਰੀਅੰਸ ਹੋ ਗਿਆ।
ਜੀ।
ਔਰ ਸਾਡੇ ਜਿਹੜਾ 63 ਬੈਚ ਦਾ ਬੰਦਾ, ਉਹ ਅੱਜ ਵੀ ਸਾਡੇ ਨਾਲ ਏਦਾਂ ਮਿਲਦਾ ਨਾ ਜੀ, ਲੈ ਵੀ ਤੇਰਾ ਕੀ ਰੋਲ ਨੰਬਰ?
ਹਾਂਜੀ।
73। ਉਹ ਮੇਰਾ, ਤੂੰ ਤਾਂ ਸਾਰਾ ਮੇਰੀ ਔਲਾਦ ਆ।
ਅੱਛਾ, ਕੀ ਬਾਤ ਆ, ਬਹੁਤ ਬਹੁਤ ਬਹੁਤ।
ਇਹਨਾਂ ਦੀ ਪਹਿਚਾਣ ਰੋਲ ਨੰਬਰ ਹੈ ਉਹ।
ਅੱਜ ਹਾਂ, ਓਕੇ, ਅੱਛਾ ਜੀ, ਜੀ ਜੀ,
ਹਰ ਸਾਲ ਐਲੂਮਨਾਈ ਹੁੰਦੀ ਹੈ ਮੀਟ ਚੰਡੀਗੜ੍ਹ ਦਸੰਬਰ ਮਹੀਨੇ 'ਚ। ਬਾਊ ਜੀ, Australia, Canada, Hong Kong, Germany, ਜਗ੍ਹਾ ਜਗ੍ਹਾ ਤੋਂ ਬੰਦੇ ਆ ਕੇ ਉੱਥੇ ਮਿਲਦੇ ਆ ਔਰ ਹਰ ਬੰਦਾ ਇੰਜੋਏ ਕਰਦਾ ਪੂਰਾ।
ਵੈਰੀ ਗੁੱਡ, ਵੈਰੀ ਗੁੱਡ। ਅੱਛਾ, ਦੇਖ ਲਓ ਵੀ ਇੰਜੋਏ ਹੋ ਗਿਆ ਭਾਜੀ ਉਹਨਾਂ ਦੀ ਬਦੌਲਤ ਸਿਸਟਮ। ਤੇ ਮੈਂ ਬਿਆਨ ਨਹੀਂ ਕਰ ਸਕਦਾ, ਲਫ਼ਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ ਆ। ਤੇ ਪਹਿਲੀ ਵਾਰੀ ਯਾਰ ਸਟੇਬਲ, ਮੈਨੂੰ ਵੀ ਕੁਝ ਪਤਾ
ਸਟੇਬਲ ਹੈ ਨਾ boat?
ਜ਼ਿਆਦਾ ਸਟੇਬਲ।
ਇਹ ਮੈਂ ਉਹੀ ਕਹਿ ਰਿਹਾ।
ਜਿਹਨੇ ਰਿਵਰ ਰਾਫਟਿੰਗ ਕੀਤੀ ਹੋਵੇ ਨਾ, ਉਹਦਾ ਡਰ ਨਿਕਲ ਜਾਂਦਾ।
नहीं नहीं, वैसे स्पीड थ्रिल तो स्पीड से आया।
ਮਜ਼ਾ ਆ ਗਿਆ ਯਾਰ। ਨਹੀਂ, ਮੈਂ ਮਨਾਲੀ ਗਿਆ, ਕਦੀ ਵੀ ਨਹੀਂ ਗਿਆ ਭਾਜੀ, ਪਰ ਹੁਣ ਜ਼ਰੂਰ ਜਾਊਂਗਾ। ਵੇਟ ਕਰੋ, ਵੇਟ ਕਰੋ। ਮੈਡਮ ਹੁਣੀ ਸਾਡੇ ਰਹਿ ਗਏ।
ਬਸ ਕਾਲਜ ਚ ਸ਼ਰਾਰਤੀ ਸੀ ਬਹੁਤ ਜ਼ਿਆਦਾ, ਸ਼ਰਾਰਤਾਂ ਕੀਤੀਆਂ ਹੋਈਆਂ। ਹੁਣ ਕਿਹੜੀ ਸ਼ਰਾਰਤ ਤੋਂ ਸ਼ੁਰੂ ਕਰੀਏ?
ਤੁਸੀਂ ਛੱਡੋ ਯਾਰ, ਇੱਥੇ ਮੈਂ ਤੁਹਾਨੂੰ ਸਵਾਦ ਦੀਆਂ ਗੱਲਾਂ ਸੁਣਾਉਣਾ। ਹੁਣ ਮੇਰਾ ਤੁਸੀਂ ਹੋਸਟਲ ਖੁਲਾਤਾ।